ਕਰਨਲ ਨੇ, ਉਹਨਾਂ ਦੀ ਵਾਈਫ, ਉਹਨਾਂ ਨੇ ਪਬਲਿਕ ਪਲੇਟਫਾਰਮ ਤੇ ਆ ਕੇ ਬੋਲਣਾ ਸ਼ੁਰੂ ਕਰਤਾ ਕਿ ਵੀ ਨਹੀਂ, ਵੀ ਸਸਪੈਂਸ਼ਨ ਨਹੀਂ, ਇਹ ਤਾਂ ਮਤਲਬ ਕਿ ਵੀ ਤੁਸੀਂ ਇਹਨੂੰ ਜ਼ਿਆਦਾ ਉਹ ਕਰਨੀ, ਰਿਸਟ੍ਰਿਕਟ ਐਕਸ਼ਨ ਲਓ ਇਹਦੇ ਇਹਨਾਂ ਦੇ ਖਿਲਾਫ, ਇਹ ਤਾਂ ਗੁੰਡਾਗਰਦੀ ਹੈ।
ਹੂੰ ਹੂੰ ਕੋਈ ਹੋਰ ਸਜ਼ਾ ਦਿਓ। ਹੂੰ ਹੂੰ
ਇਹਨਾਂ ਨੇ ਮੁੱਦਾ ਹੀ ਬਣਾਤਾ ਵੀ ਫੌਜ ਵਰਸਸ ਪੁਲਿਸ, ਤੇ ਸਭ ਨੂੰ ਪਤਾ ਕਿ ਵੀ ਪੁਲਿਸ ਵਾਲਿਆਂ ਨੂੰ ਹੀ ਲੋਕਾਂ ਨੇ ਗਾਲਾਂ ਕੱਢਣੀਆਂ ਨੇ, ਕਿਉਂਕਿ ਬਹੁਤ ਈਜ਼ੀ ਟਾਰਗੇਟ ਹੁੰਦਾ।
ਹਾਂ, ਸਹੀ ਗੱਲ ਆ।
ਅੱਜ ਤੋਂ ਪਹਿਲਾ ਅਟੈਕ ਵੀ ਉਹਨੇ ਹੀ ਕੀਤਾ, ਕਰਨਲ ਦੇ ਮੁੰਡੇ ਨੇ, ਜਿਹੜਾ ਕਿ ਯੰਗ, ਹਾਂ, ਜਿਹਦੇ ਕਰਕੇ ਹੁਣ ਸਾਰੇ ਸਿੰਪਥੀ ਲੈ ਰਹੇ ਨੇ ਕਿ ਜਵਾਕ ਵੀ ਨਾਲ ਕੁੱਟਿਆ ਇਹ ਉਹ ਕਰਕੇ।
ਹਾਂ, ਕਰਨਲ ਦੇ ਮੁੰਡੇ ਨੇ। ਹੂੰ ਓਕੇ, ਅੱਛਾ।
ਇੱਕ ਹੋਰ ਵਧਾ ਚੜਾ ਕੇ ਪਬਲਿਕ ਗੈਦਰਿੰਗਸ ਕਰਨੀਆਂ, ਉਹਨਾਂ ਨੂੰ ਗਾਲਾਂ ਕੱਢਣੀਆਂ।
ਹੂੰ
ਮੈਂ ਅੱਜ ਹੀ ਵੀਡੀਓ ਦੇਖੀ ਹੈ ਜੀ, ਜਿਹਦੇ 'ਚ ਉਹ ਲੇਡੀ, ਜਿਹੜੇ ਕਰਨਲ ਦੇ ਵਾਈਫ ਨੇ, ਉਹ ਸ਼ਰਮ ਸਟੇਜ ਤੇ ਬਹਿ ਕੇ ਗਾਲਾਂ ਕੱਢ ਰਹੇ ਨੇ।
ਹੂੰ ਅੱਛਾ।
ਉਹਨਾਂ ਨੂੰ ਸਿਰਫ ਪੁੱਛਿਆ ਗਿਆ ਵੀ ਤੁਸੀਂ ਕੰਜ਼ਿਊਮ ਕੀਤਾ ਤੇ ਹਨਾ ਵੀ ਤੁਹਾਡੀ ਹਿਸਟਰੀ ਕੀ ਹੈ, ਤੁਸੀਂ ਡਰਿੰਕ ਕੀਤੀ ਸੀ ਪਹਿਲਾਂ, ਨਹੀਂ ਕੀਤੀ ਸੀਗੀ?
ਹੂੰ ਹਾਂ ਹੂੰ
ਉਹਨਾਂ ਨੇ ਕਿਹਾ ਨਹੀਂ ਕੀਤੀ, ਤਾਂ ਬਸ ਉਹ ਚੀਜ਼ ਚੱਕਦੇ ਕਿ ਹਾਂਜੀ, ਇਹਨਾਂ ਨੂੰ ਪੁੱਛ ਵੀ ਇਹਨਾਂ ਦਾ ਮੈਡੀਕਲ ਟੈਸਟ ਹੋਇਆ ਜੀ, ਇਹਨਾਂ ਨੇ ਨਹੀਂ ਪੀਤੀ ਸੀਗੀ।
ਓਕੇ, ਮੈਡੀਕਲ ਟੈਸਟ ਹੋਇਆ ਹੀ ਨਹੀਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਚਿੱਤਰ ਸਿੰਘ ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke ਚ, ਤੇ ਮੇਰੇ ਨਾਲ ਅੱਜ ਪਾਲਮ ਰੰਧਾਵਾ ਤੇ ਕੁਝ ਗੱਲਾਂ ਬਾਤਾਂ ਕਰਾਂਗੇ ਆਪਾਂ। ਹਾਂਜੀ ਹਾਂ ਪਾਲਮ, ਹੁਣ ਉਹਦੇ ਬਾਰੇ ਗੱਲ ਕਰੋ ਜਿਹੜਾ ਆਪਣੇ ਸ਼ਹਿਰ ਪਟਿਆਲੇ 'ਚ ਕਰਨ ਵਾਲੀ ਘਟਨਾ ਹੋਈ ਆ ਰੀਸੈਂਟ, ਉਹਨੂੰ ਪੁਲਿਸ ਨੇ ਕੁੱਟਮਾਰ ਕੀਤੀ ਜਿਹੜੀ ਬੜਾ ਰੌਲਾ ਪਿਆ ਹੋਇਆ ਉਹਦਾ, ਤੇ ਉਹਦਾ ਕੀ ਤੁਸੀਂ ਟੱਚ 'ਚ ਹੁਣੇ ਉੱਥੇ ਵੇਖਦੇ ਰਹਿੰਦੇ ਹੋ ਖਬਰਾਂ, ਜਾਂ ਉਹਦੇ ਬਾਰੇ ਕੀ ਤੁਹਾਨੂੰ ਲੱਗਦਾ ਦੋਨੋਂ ਪੱਖਾਂ ਦਾ?
ਸਤਿ ਸ਼੍ਰੀ ਅਕਾਲ ਜੀ। ਹਾਂਜੀ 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 ਹਾਂਜੀ
ਹੁਣ ਪੁਲਿਸ ਨੇ ਵੀ ਆਪਣਾ ਪੱਖ ਜਿਹੜਾ ਉਹ ਕੀ ਉਹਨਾਂ ਦੇ ਥਰੂ ਦਿੱਤਾ, ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ ਜੀ, ਜਿੰਨਾ ਹੁਣ ਤੱਕ ਆਪਾਂ ਸੁਣਿਆ ਬਰੀਫਲੀ ਇਹੀ ਹੈ ਕਿ ਵੀ ਤੁਹਾਨੂੰ ਸ਼ਾਇਦ ਪਤਾ ਹੀ ਹੈ ਕਿ ਕਰਨਲ ਤੇ ਉਹਦਾ ਜਵਾਕ ਜਿੱਦਾਂ ਉੱਥੇ ਆਪਣਾ ਕਿਸੇ ਢਾਬੇ ਦੇ ਬਾਹਰ ਖੜੇ ਪਟਿਆਲੇ 'ਚ ਹੀ ਕੁਛ ਖਾ ਪੀ ਰਹੇ ਸੀਗੇ।
ਹਾਂ ਹਾਂਜੀ,
ਠੀਕ ਹੈ ਜੀ। ਜਿਹੜੇ ਕਰਨਲ ਦੇ ਸਾਈਡ ਵਾਲੇ ਨੇ, ਉਹਨਾਂ ਫੈਮਿਲੀ, ਉਹ ਕਹਿ ਰਹੇ ਨੇ ਵੀ ਅੱਜ ਸਿਰਫ ਖਾ ਰਹੇ ਸੀਗੇ ਜੀ।
ਮਤਲਬ ਡਰਿੰਕ ਕਰ ਰਹੇ ਸੀਗੇ। ਓਕੇ
ਤੇ ਜਿਹੜੇ ਬਾਕੀ ਆਪੋਜ਼ਿਟ ਸਾਈਡ ਤੋਂ ਇਨਫੋਰਮੇਸ਼ਨ ਆ ਰਹੀ ਹੈ ਕਿ ਵੀ ਸ਼ਾਇਦ ਉਹ ਪੀ ਵੀ ਰਹੇ ਸੀਗੇ, ਉਹ ਬੋਨਟ ਤੇ ਗਲਾਸ ਪਏ ਦਿਖੇ ਸੀਗੇ ਵੀਡੀਓ 'ਚ, ਤੇ ਸੀਸੀਟੀਵੀ 'ਚ ਹੈਗਾ, ਮਤਲਬ ਕਿ ਜਿੰਨ ਜਿੰਨਾ ਕੁ ਸੀਸੀਟੀਵੀ 'ਚ ਦੇਖ ਰਹੇ ਆ ਸਾਰੇ।
ਓਕੇ ਓਕੇ, ਅੱਛਾ, ਵੀਡੀਓ ਬਣੀ ਹੋਈ ਹੈ। ਓਕੇ। ਹੂੰ
ਤੇ ਉਹ ਜਦੋਂ ਕੇਸ ਥੋੜ੍ਹਾ ਜਿਹਾ ਸਟਾਰਟ ਹੋਇਆ, ਉਦੋਂ ਸਾਰਿਆਂ ਨੂੰ ਲੱਗਿਆ ਕਿ ਸ਼ਾਇਦ ਪੁਲਿਸ ਵਾਲਿਆਂ ਨੇ ਹੀ ਕੁੱਟਮਾਰ ਕੀਤੀ ਹੈ, ਤਾਂ ਨਾਲ ਦੀ ਨਾਲ ਐਕਸ਼ਨ ਲਿੱਤਾ ਤੇ ਇਹਨਾਂ ਨੂੰ ਸਸਪੈਂਡ ਵੀ ਕਰਤਾ, ਲੇ ਸਸਪੈਂਡ ਕਰ ਦਿੱਤਾ ਸੀ ਤੇ ਸਾਰਾ।
ਹੂੰ ਅੱਛਾ, ਉਹ ਪੁਲਿਸ ਵਾਲੇ ਸਸਪੈਂਡ ਕਰ ਦਿੱਤੇ ਹੋਏ। ਓਕੇ।
ਪਰ ਸਟਿਲ ਜਿਹੜੇ ਆਪਣਾ ਜਿਹੜੇ ਉਹ ਕਰਨਲ ਨੇ, ਉਹਨਾਂ ਦੀ ਵਾਈਫ, ਉਹਨਾਂ ਨੇ ਪਬਲਿਕ ਪਲੇਟਫਾਰਮ ਤੇ ਆ ਕੇ ਬੋਲਣਾ ਸ਼ੁਰੂ ਕਰਤਾ ਕਿ ਵੀ ਨਹੀਂ, ਵੀ ਸਸਪੈਂਸ਼ਨ ਨਹੀਂ, ਇਹ ਤਾਂ ਮਤਲਬ ਕਿ ਵੀ ਤੁਸੀਂ ਇਹਨੂੰ ਜ਼ਿਆਦਾ ਉਹ ਕਰਨੀ, ਰਿਸਟ੍ਰਿਕਟ।
ਹੂੰ ਹੂੰ ਕੋਈ ਹੋਰ
ਐਕਸ਼ਨ ਲਓ ਇਹਦੇ ਇਹਨਾਂ ਦੇ ਖਿਲਾਫ, ਇਹ ਤਾਂ ਗੁੰਡਾਗਰਦੀ ਹੈ। ਤਾਂ ਉਹ ਇੰਨਾ ਜ਼ਿਆਦਾ ਭੱਖ ਗਿਆ ਕਿ ਨਾਲ ਪੋਲੀਟੀਕਲ ਉਹ ਵੀ ਮੁੱਦਾ ਵੀ ਬਣਨ ਲੱਗ ਗਿਆ, ਕਿਉਂਕਿ ਜਿਹੜੇ ਉਹਨਾਂ ਦੇ ਵਾਈਫ ਹੈਗੇ ਕਰਨਲ ਦੇ, ਤੇ ਉਹਨਾਂ ਦੇ ਸ਼ਾਇਦ ਜੀਜਾ ਜੀ ਲੱਗਦੇ ਨੇ ਨਾਲ, ਉਹ ਸ਼ਾਇਦ ਬੀਜੇਪੀ ਦੇ ਮੈਂਬਰ ਨੇ ਜਿਹੜੇ ਹਰ ਵੀਡੀਓ 'ਚ ਤੁਹਾਨੂੰ ਨਾਲ ਦਿਖਣਗੇ।
ਓਕੇ।
ਤੇ ਉਹ ਵੀ ਨਾਲ ਉਹਨਾਂ ਨੂੰ ਸਪੋਰਟ ਕਰ ਰਹੇ ਨੇ, ਤੇ ਉਹ ਹੁਣ ਡਿਮਾਂਡ ਕਰੀ ਜਾ ਰਹੇ ਨੇ ਕਿ ਵੀ ਇਹਨਾਂ ਤੇ ਕੋਈ ਹੋਰ ਸਟ੍ਰਿਕਟ ਐਕਸ਼ਨ ਲਓ, ਤੇ ਅਸੀਂ ਇਹਨਾਂ ਨੇ ਉਹ ਪਬਲਿਕ ਗੈਦਰਿੰਗ ਕਰਨ ਲੱਗ ਗਏ, ਤੇ ਉਹਨਾਂ ਨੇ ਸਟੂਡੈਂਟਾਂ ਦਾ ਮੁੱਦਾ ਬਣਾ ਲਿਆ ਕਿ ਜਵਾਕ ਕਿਉਂ ਬਾਹਰ ਜਾ ਰਹੇ ਨੇ, ਇਹਨਾਂ ਕਰਕੇ ਜਾ ਰਹੇ ਨੇ। ਹਾਲਾਂਕਿ ਦੂਜੇ ਮੁੱਦੇ ਤੇ ਕਿਸੇ ਨੇ ਕੋਈ ਗੱਲ ਸੁਣੀ ਨਹੀਂ, ਨਾ ਕੋਈ ਖਾਸ ਬਿਆਨ ਆਇਆ।
ਦੂਜੇ ਪੱਖ ਬਾਰੇ ਵੀ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ।
ਨਹੀਂ, ਕਿਉਂਕਿ ਜਦੋਂ ਇਹਨਾਂ ਨੇ ਮੁੱਦਾ ਹੀ ਬਣਾਤਾ ਵੀ ਫੌਜ ਵਰਸਸ ਪੁਲਿਸ, ਤੇ ਸਭ ਨੂੰ ਪਤਾ ਕਿ ਵੀ ਪੁਲਿਸ ਵਾਲਿਆਂ ਨੂੰ ਹੀ ਲੋਕਾਂ ਨੇ ਗਾਲਾਂ ਕੱਢਣੀਆਂ ਨੇ, ਕਿਉਂਕਿ ਬਹੁਤ ਈਜ਼ੀ ਟਾਰਗੇਟ ਹੁੰਦਾ, ਕਿਉਂਕਿ ਜਦੋਂ ਸਰਕਾਰ ਵੀ ਕੁਝ ਕਰਾਉਂਦੀ ਹੈ, ਕਿਉਂਕਿ ਜਦੋਂ ਆਰਡਰ ਹਾਂ ਤੇ ਪੁਲਿਸ ਵਾਲਿਆਂ ਨੂੰ ਕਰਨਾ ਪੈਂਦਾ,
ਅੱਗੇ ਅੱਗੇ ਹੋ ਕੇ ਹੀ ਕਰਨਾ ਪੈਂਦਾ, ਇਹਨਾਂ ਨੂੰ
ਪ੍ਰੋਟੋਕਾਲ ਹੁੰਦਾ। ਬਟ ਕੀ ਹੁੰਦਾ, ਗਾਲਾਂ ਪੈਂਦੀਆਂ ਨੇ ਪੁਲਿਸ ਵਾਲਿਆਂ ਨੂੰ, ਉਹ ਜਿਹੜੇ ਕਿ ਆਪਣੀ ਡਿਊਟੀ ਕਰ ਰਹੇ ਨੇ, ਪਿੱਛੇ ਹਟ ਨਹੀਂ ਸਕਦੇ। ਜੇ ਸਾਰੇ ਪਿੱਛੇ ਹਟਣ ਲੱਗ ਜਾਣਗੇ ਜਾਂ ਰੂਲ ਨਹੀਂ ਫੋਲੋ ਕਰਨਗੇ, ਠੀਕ ਹੈ ਜੀ, ਉਹਨਾਂ ਨੂੰ ਰੈਸਟੀਕੇਟ ਕਰ ਦਿੱਤਾ ਜਾਏਗਾ, ਸਸਪੈਂਡ ਕਰ ਦਿੱਤਾ ਜਾਏਗਾ, ਫਿਰ ਆਮ ਲੋਕਾਂ ਦੀ ਹੈਲਪ ਕੌਣ ਕਰੇਗਾ? ਠੀਕ ਹੈ ਜੀ, ਤਾਂ ਉਹਨਾਂ ਤੋਂ ਉਹ ਪ੍ਰੋਟੋਕਾਲ ਫੋਲੋ ਕਰਨਾ ਪੈਣਾ ਹੀ ਹੈ। ਬਟ ਸਟਿਲ ਕਿਉਂਕਿ ਉਹ ਅੱਗੇ ਹੁੰਦੇ ਨੇ ਤਾਂ ਗਾਲਾਂ ਪੁਲਿਸ ਵਾਲਿਆਂ ਨੂੰ ਹਾਂ।
ਪੈਂਦੀਆਂ,
ਤੇ ਜਦੋਂ ਵੀ ਇਦਾਂ ਦਾ ਮੁੱਦਾ ਹੁੰਦਾ ਫਿਰ ਪੁਲਿਸ ਵਾਲੇ ਈਜ਼ੀ ਟਾਰਗੇਟ ਹੁੰਦੇ ਨੇ, ਇਹਨਾਂ ਨੂੰ ਈਜ਼ੀ ਬਲੇਮ ਗੇਮ ਹੋ ਜਾਂਦੀ ਹੈ ਇਹਨਾਂ ਤੇ, ਇਹਨਾਂ ਨੂੰ ਬੋਲ ਦਿੱਤਾ ਜਾਂਦਾ। ਤੇ ਹੁਣ ਵੀ ਸ਼ਾਇਦ ਇਦਾਂ ਹੀ ਹੋ ਰਿਹਾ, ਮੈਂ ਮੇ ਬੀ ਮੈਂ ਵੀ ਗਲਤ ਹੋਵਾਂ, ਪਰ ਜਿੰਨਾ ਹੁਣ ਤੱਕ ਆ ਰਿਹਾ, ਤੇ ਜਿਵੇਂ ਹੁਣ ਉਹਨਾਂ ਦੇ ਸਾਈਡ ਦੇ ਜਿਹੜੇ ਲਾਇਰ ਨੇ ਉਹ ਕਹਿ ਰਹੇ ਨੇ ਪੁਲਿਸ ਵਾਲਿਆਂ ਦੇ ਵੀ ਜਿਹੜਾ ਉਹਨਾਂ ਨੇ ਦੱਸਿਆ, ਘੁੰਮਣ ਬ੍ਰਦਰਸ ਨੇ, ਜਿਨ੍ਹਾਂ ਨੇ ਉਹਨਾਂ ਨੇ ਬਿਆਨ ਦਿੱਤਾ ਓਪਨਲੀ ਆ ਕੇ, ਉਹਨਾਂ ਨੇ ਕਿਹਾ ਕਿ ਵੀ ਆਹ ਚੀਜ਼ ਹੋਈ ਹੈ ਵੀ ਜਦੋਂ ਪੁਲਿਸ ਵਾਲੇ ਉੱਥੇ ਕਿਸੇ ਆਹ ਡਰੱਗ ਕਾਰਟਲ ਦਾ ਕੋਈ ਬੰਦਾ ਫੜਨ ਗਏ ਸੀ, ਉਹਨਾਂ ਨੂੰ ਕੋਈ ਟਿਪ ਵਗੈਰਾ ਮਿਲੀ ਸੀਗੀ, ਤੇ ਉਹ ਉੱਥੇ ਉਹਨਾਂ ਉਹਨੂੰ ਫੜਨ ਗਏ ਸੀਗੇ, ਤੇ ਉੱਥੇ ਇਹਨਾਂ ਦੀ ਜਿਹੜੀ ਗੱਡੀ ਸੀਗੀ ਉਹ ਅੱਧੀ ਮੈਨੂੰ ਲੱਗਦਾ ਸਾਈਡ ਤੇ ਸੀ ਤੇ ਅੱਧੀ ਸਾਈਡ ਤੇ ਸੀ, ਕੁਛ ਏਦਾਂ।
ਹਾਂਜੀ,
ਤੇ ਇਹ ਜਿਹੜੇ ਆਪਣਾ ਮੈਨੂੰ ਲੱਗਦਾ ਆਹ ਇੰਸਪੈਕਟਰ ਰੋਨੀ ਨੇ, ਇਹ ਜਿਹੜੇ ਸੀਗੇ ਮੇਨ ਹੈੱਡ ਸੀਗੇ, ਜਿਹੜੇ ਲੀਡ ਕਰ ਰਹੇ ਸੀਗੇ, ਇਹ ਇਹਨਾਂ ਨੇ ਸਿਵਲ 'ਚ ਸੀਗੇ ਤਾਂ ਕਿ ਉਹ ਬੰਦਾ ਪਛਾਣੇ ਨਾ।
ਹੂੰ ਆਫ ਕੋਰਸ, ਜਦੋਂ ਵੀ ਕੋਈ ਇਹਨਾਂ ਨੇ ਕਰਨਾ ਹੁੰਦਾ ਇਹੋ ਜਿਹਾ।
ਤੇ ਇਹਨੇ ਜਾ ਕੇ ਜਦੋਂ ਉਤਰ ਕੇ ਇਹਨਾਂ ਨੇ ਜਦੋਂ ਇਹਦੀ ਗੱਡੀ ਦੇਖੀ, ਪਹਿਲਾਂ ਇਹਨਾਂ ਨੂੰ ਜਾ ਕੇ ਕਿਹਾ ਵੀ ਤੁਸੀਂ ਆਪਣੀ ਗੱਡੀ ਸਿੱਧੀ ਕਰਕੇ ਲਾਓ। ਤੇ ਜਿਹੜਾ ਕਰਨਲ ਦਾ ਫਿਰ ਬੇਟਾ ਸੀਗਾ ਉਹ ਏਦਾਂ ਬਦਤਮੀਜ਼ੀ ਨਾਲ ਬੋਲਿਆ, ਉਹਨੂੰ ਲੱਗਿਆ ਕਿ ਇਹ ਡਰਾਈਵਰ ਹੈ ਪੁਲਿਸ ਵਾਲਿਆਂ ਦਾ।
ਓਕੇ ਅੱਛਾ।
ਤੇ ਉਹਨੂੰ ਬਦਤਮੀਜ਼ੀ ਨਾਲ ਬੋਲਿਆ ਵੀ ਤੂੰ ਕੌਣ,
ਭਾਵੇਂ ਡਰਾਈਵਰ ਵੀ ਹੋਵੇ ਯਾਰ, ਕੋਈ ਵੀ ਮੁਲਾਜ਼ਮ ਤੇ ਹੈ ਨਾ ਉਹ ਵੀ।
ਫਾਦਰ ਦੇ ਰੈਂਕ ਦਾ ਗਲਤ ਮਿਸਯੂਜ਼ ਕਰ ਰਿਹਾ ਹੋਵੇ ਜਾਂ ਕੁਛ ਮੇਬੀ ਉਹਨੂੰ ਪਤਾ ਨਾ ਹੋਵੇ ਹਨਾ ਕੁਛ ਵੀ, ਤੇ ਉਹ ਗਲਤ ਬੋਲਿਆ।
ਹੂੰ
ਤੇ ਉਹ ਗੱਲ ਫਿਰ ਬਹਿਸ ਵਧੀ, ਤੇ ਜਿੱਥੋਂ ਤੱਕ ਆਪਣੇ ਇਹਨਾਂ ਦੇ ਲਾਇਰਸ ਵੱਲੋਂ ਵੀ ਕਿਹਾ ਜਾ ਰਿਹਾ ਕਿ ਪਹਿਲਾ ਅਟੈਕ ਵੀ ਉਹਨੇ ਹੀ ਕੀਤਾ ਕਰਨਲ ਦੇ ਮੁੰਡੇ ਨੇ, ਜਿਹੜਾ ਕਿ ਯੰਗ ਹਾਂ, ਜਿਹਦੇ ਕਰਕੇ ਹੁਣ ਸਾਰੇ ਸਿੰਪਥੀ ਲੈ ਰਹੇ ਨੇ ਕਿ ਜਵਾਕ ਵੀ ਨਾਲ ਕੁੱਟਿਆ ਇਹ ਉਹ ਕਰਕੇ।
ਮੁੰਡੇ ਨੇ, ਅੱਛਾ।
ਤੇ ਪਹਿਲਾਂ ਮਾਰਿਆ ਹੀ ਉਹਨੇ ਮੁੱਕਾ, ਜਾਂ ਥੱਪੜ ਜੋ ਵੀ ਮਾਰਿਆ, ਤੇ ਉਸ ਤੋਂ ਬਾਅਦ ਇਹਨਾਂ ਦੀ ਆਲਟਰਕੇਸ਼ਨ ਵਧੀ, ਤੇ ਫਿਰ ਜੋ ਹੋਇਆ ਇਹਦੇ ਚ ਪੁਲਿਸ ਵਾਲੇ ਵੀ ਜ਼ਖਮੀ ਹੋਏ, ਠੀਕ ਹੈ, ਦੂਜੀ ਧਿਰ ਜਿਹੜੇ ਨੇ ਉਹ ਵੀ ਜ਼ਖਮੀ ਹੋਏ।
ਅੱਛਾ, ਹੂੰ ਆ ਜਦੋਂ ਹੱਥੋਂ ਪਾਈ ਹੋ ਗਈ ਫਿਰ ਫਿਰ ਥੋੜਾ ਗਲਤ ਜਿਹਨੇ ਸਟਾਰਟ ਕੀਤਾ ਨਾ, ਹਾਂ, ਕਸੂਰ ਤੇ ਉਹਦਾ ਬਣਦਾ।
ਹਾਂ, ਹੋ ਗਈ। ਸਟਾਰਟ ਉਹਨਾਂ ਨੇ ਕੀਤਾ। ਹਾਂਜੀ ਹਾਂ ਹਾਂ, ਬਟ ਉਹ ਸਾਰੀ ਆਪਣੀ ਗੇਮ ਇਹਨਾਂ ਨੇ ਪਾਤੀ ਹੈ ਇਹ, ਅ, ਪੁਲਿਸ ਵਾਲਿਆਂ ਤੇ ਕਿ ਉਹਨਾਂ ਨੂੰ ਕਿਹਾ ਵੀ ਇਹਨਾਂ ਨੇ ਧੱਕਾ ਕੀਤਾ ਹੈ ਜੀ।
ਹੂੰ ਹੂੰ ਹੂੰ
ਤੇ ਆਪਣਾ ਪਹਿਲਾਂ ਜਿਹੜਾ ਸੀਗਾ ਉਹ ਢਾਬੇ ਵਾਲਾ ਸੀਗਾ, ਪਹਿਲਾਂ ਉਹਨੇ ਜਾ ਕੇ ਉਹ ਅ, ਕਰਨਲ ਦੀ ਸਾਈਡ ਲਿੱਤੀ, ਬਾਅਦ ਚ ਜਾ ਕੇ ਉਹਨੇ ਫਿਰ ਅਗੇਂਸਟ ਬਿਆਨ ਦਿੱਤੇ।
ਹੂੰ
ਹੁਣ ਲੋਕੀ ਵੀ ਮੌਕਾ ਦੇਖਦੇ ਨੇ, ਜਿੱਧਰ ਪਲੜਾ ਭਾਰੀ ਹੁੰਦਾ ਉਧਰ ਨੂੰ ਹੋ ਜਾਂਦੇ ਨੇ।
ਬਸ। ਹੂੰ
ਹੁਣ ਕੀ ਸੱਚ ਹੈ ਕੀ ਝੂਠ ਹੈ ਇਹ ਨਹੀਂ ਪਤਾ, ਪਰ ਇਹਨੂੰ ਇੰਨਾ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਕਿ ਜਿਹੜਾ ਹੁਣ ਪੁਲਿਸ ਵਾਲਾ ਜੇ ਡਿਊਟੀ ਵੀ, ਜੇ ਸੋਚੋ ਕਿ ਜੇ ਉਹ ਅਸਲ 'ਚ ਆਪਣੀ ਡਿਊਟੀ ਕਰਨ ਗਿਆ ਹੋਇਆ ਵੀ ਉਹਦੇ ਤੇ ਕੀ ਇੰਪੈਕਟ ਹੋਊਗਾ, ਜਾਂ ਫਿਰ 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 ਆਪਣੀ ਸੇਫਟੀ ਕਿੱਥੇ ਗਈ, ਹਨਾ ਜੀ?
ਹੂੰ ਹੂੰ ਸਹੀ ਗੱਲ। ਹੂੰ ਬਿਲਕੁਲ।
ਤੇ ਜੇ ਇਹਨਾਂ ਨੇ ਗਲਤ ਕੀਤਾ ਤੇ ਫਿਰ ਉਹਦੇ ਲਈ ਇਹਨਾਂ ਨੂੰ ਸਸਪੈਂਸ਼ਨ ਦਿੱਤੀ ਗਈ ਸੀ, ਠੀਕ ਹੈ ਜੀ।
ਹੂੰ ਹੂੰ
ਤੇ ਜਿੰਨਾ ਮੁੱਦਾ ਵੱਧ ਗਿਆ, ਉਹਨਾਂ ਨੂੰ ਸ਼ਾਇਦ ਆਪਣੀ ਗਲਤੀ ਦਾ ਅਹਿਸਾਸ ਵੀ ਹੋ ਗਿਆ ਹੋਊਗਾ, ਬਟ ਉਹਨੂੰ ਇੱਕ ਹੋਰ ਵਧਾ ਚੜਾ ਕੇ ਪਬਲਿਕ ਗੈਦਰਿੰਗਸ ਕਰਨੀਆਂ, ਉਹਨਾਂ ਨੂੰ ਗਾਲਾਂ ਕੱਢਣੀਆਂ।
ਹੂੰ
ਮੈਂ ਅੱਜ ਹੀ ਵੀਡੀਓ ਦੇਖੀ ਹੈ ਜੀ, ਜਿਹਦੇ 'ਚ ਉਹ ਲੇਡੀ ਜਿਹੜੇ ਕਰਨਲ ਦੇ ਵਾਈਫ ਨੇ, ਉਹ ਸ਼ਰਮ ਸਟੇਜ ਤੇ ਬਹਿ ਕੇ ਗਾਲਾਂ ਕੱਢ ਰਹੇ ਨੇ।
ਹੂੰ ਅੱਛਾ।
ਹਾਂ, ਮਾਂ ਭੈਣ ਦੀ ਗਾਲਾਂ ਕੱਢੀਆਂ ਉਹਨਾਂ ਨੇ ਪੁਲਿਸ ਵਾਲਿਆਂ ਨੂੰ, ਦੇਖੀ ਸੀਗੀ।
ਅੱਛਾ ਅੱਛਾ, ਹਾਂ, ਮੈਂ ਥੋੜੀ ਜਿਹੀ ਦੇਖੀ ਸੀ ਮੈਂ ਵੀ ਆਪਣੀ। ਹਾਂ ਹਾਂ, ਬਿਲਕੁਲ।
ਮਤਲਬ it is not right, you are a educated woman, right? ਤੁਸੀਂ ਕਰਨਲ ਦੇ ਵਾਈਫ ਹੋ, ਹਨਾ, ਤੇ ਤੁਸੀਂ ਲੋਕਾਂ ਦੇ ਹੱਕ ਦੀ ਗੱਲ, you you shouldn't use foul language.
ਹਾਂ, ਮੈਨੂੰ ਲੱਗਦਾ ਉਹ ਵੀ ਇੱਕ ਇਹਨਾਂ ਦੇ ਅ, ਜਿਹੜੇ ਰਾਜਨੀਤਿਕ ਲੀਡਰ ਨੇ ਨਾ, ਇਹਨਾਂ ਦੇ ਹੱਥਾਂ 'ਚ ਹੀ ਹੋ ਸਕਦਾ ਚੜ੍ਹ ਗਏ ਹੋਣੇ। ਹੁਣ ਤੱਕ ਪੰਜਾਬ 'ਚ ਕੋਈ ਵੀ ਮੁੱਦਾ ਉਹ ਇਹਦੀ ਰਾਜਨੀਤੀ ਦੀ ਭੇਂਟ ਚੜ੍ਹ ਹੀ ਜਾਂਦਾ, ਬਹੁਤਾ ਟਾਈਮ ਨਹੀਂ ਬਚਦਾ ਉਹ।
ਬਸ ਇਹ ਚੜ੍ਹ ਹੀ ਜਾਂਦਾ ਜੀ। ਬਿਲਕੁਲ ਬਿਲਕੁਲ।
ਤੇ ਹੁਣ ਤੱਕ ਜਿਹੜਾ ਹਾਲੇ ਵੀ ਖਿੱਚੀ ਜਾ ਰਹੇ ਨੇ ਯਾਰ, ਐਡੀ ਵੀ ਕਿਹੜੀ ਗੱਲ ਹੋ ਗਈ ਸੀ ਕਿ ਹੁਣ ਤੱਕ ਜਦੋਂ ਪੁਲਿਸ ਵਾਲੇ ਸਸਪੈਂਡ ਕਰਤੇ, ਠੀਕ ਹੈ ਨਾ, ਜੋ ਜੋ ਕਰਨਾ ਸੀ ਉਹਨਾਂ ਨੇ, ਜੋ ਪ੍ਰੋਟੋਕੋਲ ਸੀਗਾ ਉਸ ਹਿਸਾਬ ਨਾਲ ਉਹਨਾਂ ਨੇ ਕਰਤਾ।
ਹਾਂ ਹਾਂ ਜੀ।
ਹਾਲਾਂਕਿ ਸ਼ੁਰੂਆਤ ਤੁਸੀਂ ਕਹਿ ਰਹੇ ਹੋ ਵੀ ਜਿਸ ਹਿਸਾਬ ਨਾਲ ਲੱਗਦਾ ਉਹ ਜੋ ਉਹਨਾਂ ਨੇ ਉਹਨਾਂ ਦਾ ਹੱਕ ਅ, ਦਿੱਤੀ ਆ, ਹਾਂ, ਕਰਨਲ ਦੇ।
ਹਾਂਜੀ, ਜੋ ਹਾਂ ਹਾਂ ਜੋ ਆਪਣੇ ਇਹਨਾਂ ਦੇ ਆ ਰਿਹਾ ਰਿਪੋਰਟ ਚ ਆ ਰਿਹਾ, ਜੋ ਆਫੀਸ਼ੀਅਲੀ ਕਹਿ ਰਹੇ ਨੇ, ਜਿਹੜੇ ਉਹਨਾਂ ਦੇ ਲਾਇਰ ਕਹਿ ਰਹੇ ਨੇ, ਤੇ ਉਹ ਇਹ ਹੈ, ਉਹਨਾਂ ਨੇ ਕਹਿੰਦੇ ਵੀ ਅਸੀਂ ਮੈਡੀਕਲ ਟੈਸਟ ਵੀ ਕਰਾਏ ਆ ਸਾਰਾ ਕੁਝ।
ਹੂੰ
ਤੇ ਈਵਨ ਕਿ ਜਿਵੇਂ ਉਹ ਕਹਿੰਦੇ ਸੀ ਵੀ ਇੱਧਰਲੇ ਕਰਨਲ ਦੇ ਸਾਈਡ ਤੋਂ ਕਹਿ ਰਹੇ ਸੀਗੇ ਵੀ ਇਹਨਾਂ ਨੇ ਦਾਰੂ ਨਹੀਂ ਪੀਤੀ ਹੋਈ ਸੀਗੀ, ਵੀ ਉਹ ਮੈਡੀਕਲ ਰਿਪੋਰਟ ਚ ਆਇਆ, ਤੇ ਇਹਨਾਂ ਦੇ ਲਾਇਰ ਨੇ ਦੱਸਿਆ ਵੀ ਉਹਨਾਂ ਨੇ ਕਹਿੰਦੇ ਕੋਈ ਮੈਡੀਕਲ ਟੈਸਟ ਨਹੀਂ ਹੋਇਆ, ਮੈਡੀਕਲ ਟੈਸਟ ਨਹੀਂ ਹੋਇਆ।
ਹਾਂਜੀ ਹਾਂਜੀ, ਕਰਵਾਇਆ ਹੀ ਨਹੀਂ ਮੈਡੀਕਲ ਟੈਸਟ।
ਉਹਨਾਂ ਨੂੰ ਸਿਰਫ ਪੁੱਛਿਆ ਗਿਆ ਵੀ ਤੁਸੀਂ ਕੰਜ਼ਿਊਮ ਕੀਤਾ ਤੇ ਹਨਾ ਵੀ ਤੁਹਾਡੀ ਹਿਸਟਰੀ ਕੀ ਹੈ, ਤੁਸੀਂ ਡਰਿੰਕ ਕੀਤੀ ਸੀ ਪਹਿਲਾਂ, ਨਹੀਂ ਕੀਤੀ ਸੀਗੀ।
ਹੂੰ ਹਾਂ ਹੂੰ
ਉਹਨਾਂ ਨੇ ਕਿਹਾ ਨਹੀਂ ਕੀਤੀ, ਤਾਂ ਬਸ ਉਹ ਚੀਜ਼ ਚੱਕਦੇ ਕਿ ਹਾਂਜੀ ਇਹਨਾਂ ਨੂੰ ਪੁੱਛ ਵੀ ਇਹਨਾਂ ਦਾ ਮੈਡੀਕਲ ਟੈਸਟ ਹੋਇਆ ਜੀ, ਇਹਨਾਂ ਨੇ ਨਹੀਂ ਪੀਤੀ ਹੋਈ ਸੀਗੀ।
ਓਕੇ, ਮੈਡੀਕਲ ਟੈਸਟ ਹੋਇਆ ਹੀ ਨਹੀਂ।
That's what they are saying, ਉਹਨਾਂ ਦੇ ਲਾਇਰਸ ਇਹ ਕਹਿ ਰਹੇ ਨੇ।
ਹੂੰ ਓਕੇ ਓਕੇ।
ਤੇ ਹਾਲਾਂਕਿ ਹੁਣ ਇਹਦੀ ਪ੍ਰੋਪਰ ਸਿਟਿੰਗ ਹੋਏਗੀ, ਪ੍ਰੋਪਰ ਜਾਂਚ ਹੋਏਗੀ ਤਾਂ ਹੀ ਹੈ।
ਹੂੰ
ਬਟ ਮੈਂ ਕਹਿੰਦਾ ਵੀ ਜਦ ਤੱਕ ਇਹਦਾ ਕੋਈ ਪੱਖ ਨਹੀਂ ਨਿਕਲਦਾ, ਨਾ ਹੀ ਕਿਸੇ ਦੇ ਫੈਮਿਲੀ ਮੈਂਬਰ ਨੂੰ, ਨਾ ਹੀ ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ, ਤੇ ਨਾ ਹੀ ਆਮ ਲੋਕਾਂ ਨੂੰ ਕਿਸੇ ਤੇ ਬਲੇਮ ਲਾਉਣਾ ਚਾਹੀਦਾ ਜਾਂ ਕਿਸੇ ਨੂੰ ਗਾਲਾਂ ਕੱਢਣੀਆਂ ਚਾਹੀਦੀਆਂ ਜਾਂ ਇੱਕ ਪੱਖ ਚੁਣਨਾ ਚਾਹੀਦਾ, ਜਦ ਤੱਕ ਉਹਦਾ ਰਿਜ਼ਲਟ ਨਹੀਂ ਨਿਕਲਦਾ, ਜਦ ਤੱਕ ਸੱਚਾਈ ਬਾਹਰ ਨਹੀਂ ਆਉਂਦੀ।
ਹੂੰ ਹਾਂ, ਬਿਲਕੁਲ। ਹਾਂ, ਬਿਲਕੁਲ। ਹਾਂ, ਜਾਂ ਦੋਨੋਂ ਦੋਨੋਂ ਪੱਖਾਂ ਦਾ ਸੁਣੀ ਨਹੀਂ ਜਾਂਦੀ ਜਿੰਨਾ ਚਿਰ।
ਹਾਂ, ਵੀ ਸੁਣੋ, ਸੁਣੀ ਨਹੀਂ ਜਾਂਦੀ, ਵੀ ਇੱਕ ਪਾਸੇ ਹੋ ਕੇ ਨਹੀਂ ਬਹਿ ਜੀਦਾ, ਕਿਉਂਕਿ ਅੱਜ ਕੱਲ੍ਹ ਆਹੀ ਹੁੰਦਾ ਜੀ ਆਮ, ਜਦੋਂ ਇੱਕ ਚੀਜ਼ ਆਉ- ਆਪਣੀ ਬਾਹਰ ਆਉਂਦੀ ਹੈ, ਬੰਦਾ ਇੱਕ ਸਾਈਡ ਚੁਣ ਲੈਂਦਾ ਜੀ, ਉਹਨੂੰ ਗਾਲਾਂ ਕੱਢ ਦਿੰਦੇ ਧਰ ਕੇ, ਠੀਕ ਹੈ ਜੀ।
ਹੂੰ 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 ਜ਼ਿਆਦਾਤਰ। ਹਾਂ, ਸਹੀ ਗੱਲ ਆ।
ਤੇ ਫਿਰ ਜਦੋਂ ਦੂਜੇ ਪੱਖ ਬਾਹਰ ਆਉਂਦਾ, ਨਾਲ ਦੀ ਨਾਲ ਉਹੀ ਲੋਕੀ ਦੂਜਿਆਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ।
ਦੂਜੇ ਪਾਸੇ ਨੂੰ, ਸਹੀ ਗੱਲ ਆ।
ਇਹੀ ਚੱਲਦਾ ਆ ਰਿਹਾ।
ਹਾਂ,
ਬਾਕੀ ਹੁਣ ਦੇਖੋ ਜੀ, ਹੁਣ ਸਾਰਾ ਮੈਨੂੰ ਲੱਗਦਾ ਸਟ੍ਰਿਕਟ ਐਕਸ਼ਨ ਹੁਣ ਲੈ ਰਹੇ ਨੇ, ਸਾਰੀ ਕਾਰਵਾਈ ਹੋ ਰਹੀ ਹੈ ਤੇ ਬਾਕੀ ਸੱਚਾਈ ਤਾਂ ਬਾਹਰ ਆ ਹੀ ਜਾਣੀ।
ਜਿੰਨੇ ਵੀ ਧੱਕਾ ਕਰ ਰਿਹਾ, ਭਾਵੇਂ ਉਹ ਪੁਲਿਸ ਵਾਲੇ ਸੀਗੇ ਜਾਂ ਧੱਕਾ ਕੀਤਾ ਵਾ ਜਾਂ ਜਾਂ ਕਰਨਲ ਸੀ, ਉਹਦਾ ਮੁੰਡਾ ਸੀਗਾ, ਜੋ ਸੱਚਾਈ ਉਹ ਬਾਹਰ ਆਉਣੀ ਚਾਹੀਦੀ ਤੇ ਉਹਨੂੰ ਉਸ ਹਿਸਾਬ ਨਾਲ ਸਜ਼ਾ ਮਿਲਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ।
ਕੋਈ ਵੀ ਨਹੀਂ ਬਖਸ਼ਿਆ ਜਾਣਾ ਚਾਹੀਦਾ। ਵਧੀਆ ਗੱਲ ਤੇ ਇਹੀ ਆ।